ਰਾਜਵੀਰ ਜਵੰਦੇ ਦੀ ਮਾਂ ਤੇ ਪਤਨੀ ਨੇ ਲੋਕਾਂ ਨੂੰ ਇੱਕ ਬਹੁਤ ਵੱਡੀ ਅਪੀਲ ਕੀਤੀ ਆ। ਕੀ ਆਖਿਆ ਦੋਵਾਂ ਮਾਵਾਂ ਧੀਆਂ ਨੇ, ਤੁਹਾਨੂੰ ਦੱਸਦੇ ਆਂ। ਰਾਜਵੀਰ ਜਵੰਦੇ ਨੂੰ ਉਸ ਦੁਨੀਆ ਤੋਂ ਗਏ ਨੂੰ ਲਗਭਗ ਮਹੀਨੇ ਦੇ ਨੇੜ ਹੋ ਗਿਆ। ਹੁਣ ਮਾਂ ਤੇ ਪਤਨੀ ਸਦਮੇ ਦੇ ਵਿੱਚ ਆ। ਭਾਵੇਂ ਪਰਮਾਤਮਾ ਨੇ ਜਿੱਡਾ ਵੱਡਾ ਘਾਟਾ ਪਰਿਵਾਰ ਨੂੰ ਪਾ ਦਿੱਤਾ, ਜਿੱਡੀ ਵੱਡੀ ਬਿਪਤਾ ਇਹਨਾਂ ਦੋਵਾਂ ਜਾਣੀਆਂ ਦੇ ਉੱਤੇ ਪਾ ਦਿੱਤੀ ਆ, ਭਾਵੇਂ ਉਹ ਜਿਹੜਾ ਦਰਦ ਆ ਉਹ ਘਟਾਇਆ ਵੀ ਘਟ ਨਹੀਂ ਸਕਦਾ, ਕਿਉਂਕਿ ਇੱਕ ਪਤਨੀ ਦਾ ਪਤੀ ਜਹਾਨ ਤੋਂ ਤੁਰ ਜਾਣਾ ਤੇ ਸਮਝ ਲਓ ਉਸ ਦਾ ਜਹਾਨ ਹੀ ਸਮਝ ਲਓ ਸੁੰਨਾ ਹੋ ਜਾਂਦਾ। ਤੇ ਇੱਕ ਮਾਂ ਦਾ ਇੱਕ ਲਾਇਕ ਪੁੱਤਰ ਜਿਹਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ ਹੋਵੇ, ਜਦੋਂ ਭਰ ਜੋਬਨ ਰੁੱਤੇ ਤੁਰ ਜੇ ਤੇ ਉਸ ਮਾਂ ਦੇ ਉੱਤੇ ਕੀ ਬੀਤਦੀ ਹੋਊਗੀ, ਇਹ ਵੀ ਤੁਸੀਂ ਭਲੀ ਭਾਂਤੀ ਸਮਝਦੇ ਹੋਵੋਗੇ। ਪਰ ਹੁਣ ਪਰਮਾਤਮਾ ਦੇ ਉੱਤੇ ਕਿਸੇ ਦਾ ਜ਼ੋਰ ਨਹੀਂ, ਇਸ ਕਰਕੇ ਪਰਮਾਤਮਾ ਦਾ ਭਾਣਾ ਤਾਂ ਹਰ ਇੱਕ ਨੂੰ ਮੰਨਣਾ ਪੈਂਦਾ। ਭਾਵੇਂ ਪਰਿਵਾਰ ਨੇ ਪੂਰੀ ਕੋਸ਼ਿਸ਼ ਕੀਤੀ, ਫੋਰਟਿਸ ਹਸਪਤਾਲ ਦੇ ਵਿੱਚ ਪਤਨੀ ਅਤੇ ਮਾਂ ਜਿੰਨੀ ਦੇਰ ਤੱਕ ਰਾਜਵੀਰ ਜਵੰਦਾ ਉੱਥੇ ਜਦੋਂ ਦਾਖਲ ਸੀ, ਉਸ ਦਾ ਟਰੀਟਮੈਂਟ ਹੋ ਰਿਹਾ ਸੀ, ਉਹ ਹਮੇਸ਼ਾ ਭਾਵੇਂ ਉਸ ਨੂੰ ਕੋਈ ਵੀ ਮਿਲਣ ਜਾਵੇ, ਉਹ ਰਾਤ ਦਿਨ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਸੀ। ਕਿਉਂਕਿ ਡਾਕਟਰ ਵੀ ਇਹ ਗੱਲ ਮੰਨਦੇ ਆ ਕਿ 90% ਜਿਹੜਾ ਡਾਕਟਰੀ ਇਲਾਜ ਦੇ ਨਾਲ ਇਨਸਾਨ ਸਹੀ ਹੁੰਦਾ ਤੇ 10% ਦਵਾਵਾਂ ਤੇ ਅਰਦਾਸਾਂ ਇਹ ਜਿਹੜੀਆਂ ਇਹ ਕੰਮ ਕਰਦੀਆਂ। ਪਰਮਾਤਮਾ ਤੋਂ ਡਾਢਾ ਕੋਈ ਨਹੀਂ, ਇਹ ਪਰਿਵਾਰ ਸਮਝਦਾ ਸੀ ਤੇ ਪਰਿਵਾਰ ਹੈ ਵੀ ਬਹੁਤ ਧਾਰਮਿਕ ਬਿਰਤੀ ਵਾਲਾ। ਰਾਜਵੀਰ ਜਵੰਦੇ ਦੀ ਮਾਤਾ ਉਹ ਸਿੱਖ ਧਰਮ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਸ ਦਾ ਅਟੁੱਟ ਵਿਸ਼ਵਾਸ ਆ। ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਤੇ ਪਿੰਡ ਨੇ ਉਹਨਾਂ ਨੂੰ 2019 ਦੇ ਵਿੱਚ ਸਰਬਸੰਮਤੀ ਦੇ ਨਾਲ ਪਿੰਡ ਪੋਨਾ ਦੇ ਵਿੱਚ ਸਰਪੰਚੀ ਵੀ ਦਿੱਤੀ ਸੀ ਤਾਂ ਕਿ ਪਿੰਡ ਦੀ ਭਲਾਈ ਹੋ ਸਕੇ। ਉਹ ਇੰਨਾ ਨੇਕ ਇਨਸਾਨ ਸੀ ਰਾਜਵੀਰ ਜਵੰਦਾ, ਉਸ ਦੇ ਲਈ ਜਿੱਥੇ ਪਰਿਵਾਰ, ਰਿਸ਼ਤੇਦਾਰ ਤੇ ਬੱਚੇ ਅਰਦਾਸਾਂ ਕਰ ਰਹੇ ਸੀ, ਉੱਥੇ ਹੀ ਜਿਹੜੇ ਉਸਦੇ ਸਰੋਤੇ ਸੀ, ਕਿਉਂਕਿ ਆਮ ਤੌਰ ਤੇ ਵੇਖਿਆ ਜਾਂਦਾ ਕਿ ਜਦੋਂ ਕੋਈ ਜਿਹੜਾ ਪਰਿਵਾਰ ਦਾ ਕਰੀਬੀ ਹੋਵੇ, ਜਿਸ ਦੇ ਨਾਲ ਖੂਨ ਦਾ ਰਿਸ਼ਤਾ ਹੋਵੇ ਜਾਂ ਮੋਹ ਪਿਆਰ ਹੋਵੇ, ਉਹੀ ਔਖੇ ਸਮੇਂ ਖੜਦਾ। ਪਰ ਰਾਜਵੀਰ ਜਵੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੋਸਤ ਵੀ ਬਹੁਤ ਬਣਾਏ ਸੀ, ਜਿਨ੍ਹਾਂ ਨਾਲ ਵੀ ਉਸਦੀ ਦੋਸਤੀ ਸੀ ਉਹ ਦਿਲੋਂ ਸੀ ਤੇ ਸਰੋਤੇ ਵੀ ਰਾਜਵੀਰ ਜਵੰਦੇ ਦੇ ਉੱਤੋਂ ਆਪਣੀ ਜਾਨ ਵਾਰਦੇ ਸੀ। ਇਸ ਕਰਕੇ ਰਾਜਵੀਰ ਜਵੰਦੇ ਦੇ ਸਰੋਤੇ ਸੀ ਜਿਹੜੇ, ਉਹ ਵੀ ਅਰਦਾਸਾਂ ਬੇਨਤੀਆਂ ਕਰਦੇ ਸੀ, ਗੁਰੂ ਅੱਗੇ ਮੱਥਾ ਰਗੜਦੇ ਸੀ ਕਿ ਪਰਮਾਤਮਾ ਜੇਕਰ ਟੁੱਟੀ ਆ ਤਾਂ ਵੀ ਗੰਢ ਦੇ ਤੇ ਇਸ ਨੌਜਵਾਨ ਗਾਇਕ ਨੂੰ ਇੱਕ ਵਾਰ ਜ਼ਰੂਰ ਤੰਦਰੁਸਤੀ ਬਖਸ਼ੀ। ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਰਮਾਤਮਾ ਨੇ ਕਿਸੇ ਦੀ ਅਰਜ਼ੀ ਮਨਜ਼ੂਰ ਨਹੀਂ ਕੀਤੀ ਤੇ ਰਾਜਵੀਰ ਜਵੰਦੇ ਨੇ ਆਖਰ ਦਮ ਤੋੜ ਦਿੱਤਾ। ਉਸ ਤੋਂ ਬਾਅਦ ਉਸ ਦੀ ਅੰਤਮ ਅਰਦਾਸ ਦੇ ਵਿੱਚ ਤੇ ਅੰਤਮ ਸੰਸਕਾਰ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਉੱਥੇ ਪਹੁੰਚੇ, ਜਿਨ੍ਹਾਂ ਦੇ ਵਿੱਚ ਰਾਜਨੀਤਿਕ ਹਸਤੀਆਂ, ਸਮਾਜਿਕ ਜਿਹੜੇ ਸਮਾਜ ਸੇਵੀ ਲੋਕ ਤੇ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਉਸਦੇ ਸਰੋਤੇ ਪਹੁੰਚੇ ਸੀ। ਕਲਾਕਾਰ ਭਾਈਚਾਰਾ ਵੀ ਤਕਰੀਬਨ ਤਕਰੀਬਨ ਸਾਰੀ ਇੰਡਸਟਰੀ ਉੱਥੇ ਪਹੁੰਚੀ ਸੀ। ਉਹਨਾਂ ਨੇ ਪਰਿਵਾਰ ਨੂੰ ਦਿਲਾਸਾ ਵੀ ਦਿੱਤਾ, ਪਰਿਵਾਰ ਦੇ ਨਾਲ ਦੁੱਖ ਵੀ ਜਿਹੜਾ ਜ਼ਾਹਿਰ ਕੀਤਾ ਤੇ ਇਸ ਦੇ ਨਾਲ ਨਾਲ ਉਹਨਾਂ ਨੇ ਪਰਿਵਾਰ ਨੂੰ ਆਖਿਆ ਕਿ ਭਾਵੇਂ ਹੁਣ ਰਾਜਵੀਰ ਜਵੰਦਾ ਇਸ ਜਹਾਨ ਦੇ ਵਿੱਚ ਨਹੀਂ ਰਿਹਾ, ਪਰ ਜੇਕਰ ਪਰਿਵਾਰ ਨੂੰ ਕੋਈ ਵੀ ਲੋੜ ਆ, ਉਹ ਹਮੇਸ਼ਾ ਉਸਦੇ ਭਾਈ ਬਣ ਕੇ ਉਸ ਪਰਿਵਾਰ ਦੇ ਨਾਲ ਖੜੇ ਆ। ਰਾਜਵੀਰ ਜਵੰਦੇ ਦੀ ਪਤਨੀ ਤੇ ਮਾਂ ਉਹਦੇ ਇੰਨੇ ਡੂੰਘੇ ਸਦਮੇ ਦੇ ਵਿੱਚ ਸੀ ਕਿ ਉਹਨਾਂ ਨੇ ਜਿਹੜੀ ਆਈ ਹੋਈ ਸੰਗਤ ਦੇ ਨਾਲ ਦੋ ਬੋਲ ਵੀ ਸਾਂਝੇ ਨਹੀਂ ਕੀਤੇ। ਸੋ ਇਸ ਸਮੇਂ ਉਹਨਾਂ ਦੀ ਜਿਹੜੀ ਛੋਟੀ ਭੈਣ ਸੀ, ਉਹਨੇ ਦਿਲ ਕੀਤਾ, ਉਹਨੇ ਵੱਡਾ ਦਿਲ ਕਰਕੇ ਜਿਹੜੀ ਆਈ ਹੋਈ ਸੰਗਤ ਸੀ ਉਹਨਾਂ ਦੇ ਨਾਲ ਕੁਝ ਰਾਜਵੀਰ ਜਵੰਦੇ ਦੀਆਂ ਗੱਲਾਂ ਕਰਕੇ ਉਹ ਜਿਹੜੇ ਉਹਨਾਂ ਦੇ ਸਰੋਤੇ ਸੀ ਉਹਨਾਂ ਦਾ ਜਿਹੜਾ ਦੁੱਖ ਘੱਟ ਕੀਤਾ। ਸੋ ਹੁਣ ਜਦੋਂ ਰਾਜਵੀਰ ਜਵੰਦਾ ਜਹਾਨ ਤੋਂ ਤੁਰ ਗਿਆ ਸੀ ਤੇ ਪਰਿਵਾਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀ, ਉਦੋਂ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਉਹਨਾਂ ਨੇ ਆਖਿਆ ਸੀ ਕਿ ਰਾਜਵੀਰ ਜਵੰਦੇ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਦੇ ਨਾਲ ਨਵਾਜਿਆ ਜਾਵੇ, ਜਿਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਹਿਸ ਛਿੜ ਗਈ ਕਿ ਰੱਜੇ ਪੁੱਜੇ ਪਰਿਵਾਰ ਨੂੰ ਸਹਾਇਤਾ ਦੀ ਲੋੜ ਨਹੀਂ, ਇਸ ਦੀ ਥਾਂ ਤੇ ਕਿਸੇ ਨੌਜਵਾਨ ਨੂੰ ਜਿਹੜਾ ਲੋੜਵੰਦ ਹੋਵੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਉਹ ਵੀ ਜਿਹੜੀ ਮੈਰਿਟ ਦੇ ਆਧਾਰ ਤੇ। ਸੋ ਰਾਜਵੀਰ ਜਵੰਦੇ ਦਾ ਪਰਿਵਾਰ ਨਾ ਤਾਂ ਪਹਿਲਾਂ ਕਦੇ ਉਹਨਾਂ ਨੇ ਲਾਲਚ ਕੀਤਾ ਤੇ ਨਾ ਹੀ ਜਵੰਦੇ ਦੇ ਜਾਣ ਤੋਂ ਮਗਰੋਂ। ਇਸ ਕਰਕੇ ਜਵੰਦਾ ਦਾ ਪਰਿਵਾਰ ਉਹਨਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਪਰਮਾਤਮਾ ਨੇ ਉਹਨਾਂ ਨੂੰ ਰਿਜ਼ਕ ਬਥੇਰਾ ਦਿੱਤਾ, ਪਰ ਜੇਕਰ ਕਿਸੇ ਚੀਜ਼ ਦੀ ਕਮੀ ਸੀ ਤੇ ਉਹ ਸੀ ਜਵੰਦੇ ਦੇ ਸਵਾਸਾਂ ਦੀ। ਇਸ ਕਰਕੇ ਉਹ ਨਾ ਤਾਂ ਉਹਨਾਂ ਨੂੰ ਲੋੜ ਆ ਨੌਕਰੀ ਦੀ ਤੇ ਨਾ ਹੀ ਕਦੇ ਉਹਨਾਂ ਨੇ ਕਿਸੇ ਸਰਕਾਰ ਅੱਗੋਂ ਮੰਗ ਕੀਤੀ ਆ। ਇਹ ਗੱਲ ਕਹਿਣ ਦੇ ਨਾਲ ਇਹ ਬਹਿਸ ਸੀ ਜਿਹੜੀ ਇਸ ਨੂੰ ਠੱਲ ਪੈ ਗਈ, ਕਿਉਂਕਿ ਕਈ ਲੋਕ ਇਹ ਸਮਝਦੇ ਸੀ ਕਿ ਰੁਤਬੇ ਤੇ ਰਸੂਖ ਕਰਕੇ ਰਾਜਵੀਰ ਜਵੰਦੇ ਦਾ ਪਰਿਵਾਰ ਕਿਤੇ ਸਰਕਾਰੀ ਨੌਕਰੀ ਜਿਹੜੀ ਆਪਣੀ ਹੈਸੀਅਤ ਤੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਤਰਸ ਦੇ ਆਧਾਰ ਤੇ ਉਹ ਪ੍ਰਾਪਤ ਨਾ ਕਰ ਸਕੇ। ਪਰ ਰਾਜਵੀਰ ਜਵੰਦੇ ਦਾ ਜਿਵੇਂ ਸੁਭਾਅ ਸੀ, ਉਹਨੇ ਤਾਂ ਸਰਕਾਰੀ ਨੌਕਰੀ ਤੋਂ, ਭਾਵੇਂ ਉਹ ਸਰਕਾਰੀ ਨੌਕਰੀ ਤੇ ਮੌਜੂਦ ਰਹਿੰਦਾ, ਪਰ ਉਹਨੇ ਉਦੋਂ ਵੀ ਆਪਣੀ ਨੌਕਰੀ ਤੋਂ ਅਸਤੀਫਾ ਪੰਜਾਬ ਦੇ ਕਿਸੇ ਲੋੜਵੰਦ ਲਈ ਦਿੱਤਾ। ਤੇ ਹੁਣ ਵੀ ਪਰਿਵਾਰ ਜਿਹੜੀ ਗੱਲ ਰਾਜਵੀਰ ਜਵੰਦੇ ਨੇ ਕੀਤੀ ਉਸ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਖੜਾ ਹੈ।